ਨਵਜੋਤ ਕੋਰ ਸਿੱਧੂ ਵੱਲੋਂ ਭੇਜੇ ਲੀਗਲ ਨੋਟਿਸ ਤੇ ਪੰਜਾਬ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਮਿੱਠੂ ਮੈਦਾਨ ਨੇ ਤਿੱਖਾ ਜਵਾਬ ਦਿੱਤਾ ਹੈ ਮਿੱਠੂ ਮੈਦਾਨ ਨੇ ਕਿਹਾ ਕਿ ਆਪਣੇ ਹਰ ਬਿਆਨ ਤੇ ਉਹ ਕਾਇਮ ਹੈ ਅਤੇ ਨੋਟਿਸ ਦਾ ਜਵਾਬ ਕਾਨੂੰਨੀ ਤੌਰ ਤੇ ਦਿੱਤਾ ਜਾਵੇਗਾ ਉਹਨਾਂ ਦਾਵਾ ਕੀਤਾ ਕਿ ਸਾਰੇ ਦੋਸ਼ਾਂ ਦੇ ਸਬੂਤ ਉਹਨਾਂ ਦੇ ਕੋਲ ਮੌਜੂਦ ਹਨ 2017 ਵਿੱਚ ਵੀ ਨਗਰ ਨਿਗਮ ਚੋਣਾ 'ਚ ਗੜਬੜ ਦੇ આરોਪ ਲਗਾਉਂਦਿਆਂ ਮਿੱਠੂ ਨੇ ਸਿੱਧੂ ਨੂੰ ਬੀਜੇਪੀ ਦਾ ਸਲੀਪਰ ਸੈੱਲ ਕਿਹਾ ਅਤੇ ਹਾਈ ਕਮਾਂਡ ਕੋਲ ਨਿਆਂ ਦੀ ਅਪੀਲ ਕੀਤੀ। ਜੀ ਲਗਾਤਾਰ ਕਾਂਗਰਸ ਦੇ ਲੀਗਲ ਨੋਟਿਸ ਦਾ ਦੌਰ ਲਗਾਤਾਰ جاری ਹੈ। ਉਹਨਾਂ ਦਾ ਲੀਗਲ ਨੋਟਿਸ ਵੀ ਪਰੋਕਸ਼ੋਰ ਕਰ ਰਹੇ ਹਨ। ਜੀ ਦੱਸੋ ਜੀ ਦੱਸੋ। ਲੀਗਲ ਓਟੀਆਂ ਦੌਰ ਲਗਾਤਾਰ ਜਾਰੀ ਹੈ ਕਾਂਗਰਸ ਦੇ ਵਿਛਤੇ ਹੁਣ ਤੁਹਾਨੂੰ ਵੀ ਮੈਡਮ ਸਰਦੂ ਵੱਲੋਂ ਲੀਗਲ ਨੋਟਿਸ ਜਿਹੜਾ ਮੈਨੂੰ ਮੈਮ ਨੇ ਲੀਗਲ ਨੋਟਿਸ ਭੇਜਿਆ ਹੈ ਉਹਦਾ ਮੈਂ ਜਵਾਬ ਆਪਣੇ ਵਕੀਲਾਂ ਰਾਹੀਂ ਮੈਡਮ ਨੂੰ ਦੇਣਾ ਹੈ ਆਪਣੇ ਵਕੀਲ ਨਾਲ ਸਲਾਹ ਕਰਕੇ ਆਪਾਂ ਰਿਪਲਾਈ ਕਰ ਦਾਂਗੇ ਅੱਜ ਨਹੀਂ ਤੇ ਕੱਲ ਕਰ ਦਾਂਗੇ ਕੋਈ ਪ੍ਰੋਬਲਮ ਨਹੀਂ ਹੈ ਲੀਗਲ ਨੋਟਿਸ ਮੈਡਮ ਨੂੰ ਸਾਡੀ ਕਾਂਗਰਸ ਪਾਰਟੀ ਵੱਲੋਂ ਮੈਨੂੰ ਲੱਗਦਾ 5-7 ਨੋਟਿਸ ਚੱਲ ਚੁੱਕੇ ਹੋਏ ਨੇ ਹਰ ਪ੍ਰਧਾਨ ਦੇ ਰਿਹਾ ਹੈ ਹਰ ਕਾਂਗਰਸ ਦਾ ਕਾਰਕਟਰਤਾ ਦੇ ਰਿਹਾ ਹੈ ਕਿ ਜਿਹੜਾ ਮੈਮ ਕਾਂਗਰਸ ਦੇ ਖਿਲਾਫ ਬੋਲਿਆ ਉਹਦੇ ਕਰਕੇ ਮੈਡਮ ਨੂੰ ਲੀਗਲ ਨੋਟਿਸ ਜਾਇਆਗਾ ਨੋਟਿਸ ਇਹ ਜੇਕਰ ਕੀਤਾ ਕਿ ਜੋ ਮਿੱਟੂ ਮਦਾਨ ਬੋਲ ਰਿਹਾ ਉਹ ਬਿਆਨ ਤੁਹਾਡੇ ਨਹੀਂ ਹੈ ਉਹ ਕਿਸੇ ਹੋਰ ਦੇ ਬਿਆਨ ਤੁਹਾਡੇ ਤੋਂ ਦੁਆਏ ਕਰਾ ਰਿਹਾ ਬਿਲਕੁਲ ਜੀ ਮੈਂ ਤੇ ਜਿਹੜੇ ਬਿਆਨ ਦਿੱਤੇ ਆਪਣੇ ਦਿੱਤੇ ਮੇਰ ਕੋ ਤੇ ਕਿਸੇ ਨੇ ਬੁਲਾਏ ਨਹੀਂ ਮੈਡਮ ਕੋ ਜਰੂਰ ਬੀਜੇਪੀ ਬੁਲਾਉਂਦੀ ਹੈ ਮੇਰ ਕੋ ਨਹੀਂ ਬੁਲਾਉਂਦੇ ਮੈਂ ਤੇ ਕਾਂਗਰਸ ਦਾ ਕਾਰਕਟਰ ਕਾਂਗਰਸ ਦਾ ਪ੍ਰਧਾਨ ਕਾਂਗਰਸ ਦਾ ਵਰਕਰ ਹਾਂ ਮੈਨੂੰ ਜ਼ਿੰਦਗੀ ਚ ਕਾਂਗਰਸ ਪਾਰਟੀ ਚ ਰਿਹਾ ਮੈਂ ਕੋਈ ਪਾਰਟੀਆਂ ਨਹੀਂ ਬਦਲੀਆਂ ਆਪਣੀ ਪਾਰਟੀ ਚ ਰਿਹਾ ਤੇ ਮੈਂ ਜੋ ਬੋਲਿਆ ਆਪ ਬੋਲਿਆ ਤੇ ਮੈਮ ਨੂੰ ਮੈਂ ਦੱਸਿਆ ਮੈਮ ਇਹ ਚੀਜ਼ਾਂ ਚੰਗੀਆਂ ਨਹੀਂ ਐ ਜਿਨ੍ਹਾਂ ਦੇ ਆਪਣੇ ਘਰ ਸ਼ੀਸ਼ੇ ਦੇ ਹੁਣ ਦੂਜਿਆਂ ਤੇ ਪੱਥਰ ਨਹੀਂ ਸੁੱਟਦੇ ਇਸ ਕਰਕੇ ਮੈਮ ਨੂੰ ਸਮਝਣਾ ਚਾਹੀਦਾ ਜੇ ਕੋਈ ਗੱਲ ਕੀਤੀ ਸਬੂਤ ਪਿਆ ਮੇਰੇ ਕੋ ਕੋنسਲਰ ਨੂੰ ਪੈਸੇ ਮਤਲਬ ਉਹ ਕੀ ਸਗਾ ਸਰ ਮੈਂ ਜੀ ਬਿਲਕੁਲ ਉਹ ਬੰਦਿਆਂ ਦੇ ਨਾਂ ਪੇਸ਼ ਕਰ ਦੂੰਗਾ ਉਹ ਬੰਦੇ ਵੀ ਦੱਸ ਦੂੰਗਾ ਕਿਉਂਕਿ ਉਹ ਕਾਂਗਰਸ ਦੇ ਵਰਕਰ ਵੀ ਨਹੀਂ ਸੀ ਮੈਂਬਰ ਵੀ ਨਹੀਂ ਸੀ ਜਦੋਂ 2017 ਚ ਮੈਡਮ ਨੇ ਉਹਨਾਂ ਨੂੰ ਕਾਉਂਸਲਰ ਦੀਆਂ ਟਿਕਟਾਂ ਦਿੱਤੀਆਂ ਤੇ ਕਿਉਂ ਦਿੱਤੀਆਂ ਸਾਡੇ ਕਾਂਗਰਸ ਵਰਕਰ ਰੋਣ ਲੱਪੇ ਇਹ ਲੋਕਲ ਬੋਡੀ ਮੰਤਰੀ ਸੀ ਕਿਉਂ ਦਿੱਤੀਆਂ 2017 ਚ ਟਿਕਟਾਂ ਉਹ ਬੰਦਿਆਂ ਨੂੰ ਬਾਹਰੋਂ ਲਿਆ ਕੇ ਕਿਉਂ ਉਹਨਾਂ ਕੋ ਪੈਸੇ ਲੇ ਮੈਨੂੰ ਸਭ ਕੁਝ ਪਤਾ ਹੈ ਐਸ ਕਰਕੇ ਮੈਂ ਬੋਲਦਾ ਨਹੀਂ ਸਾ ਨਹੀਂ ਬੋਲਣਾ ਪਰ ਇਹ ਮੈਮ ਨੇ ਜਾਣ ਕੇ ਮੈਨੂੰ ਬੁਲਾਇਆ ਮੈਨੂੰ ਦੱਸਣਾ ਚਾਇਆ ਪਰ ਹੋਰ ਵੀ ਚੀਜ਼ਾਂ ਮੈਡਮ ਫਿਰ ਬਹੁਤ ਨੇ ਤੁਸੀਂ ਲੀਗਲ ਨੋਟਿਸ ਤਾਂ ਮੈਨੂੰ ਭੇਜ ਦਿਓ ਮੈਂ ਇੱਕ ਨੰਬਰ ਦੀਆਂ ਐਂਟਰੀਆਂ ਵੀ ਵਹਾਦਾਣੀਆਂ ਜਿਹੜੀਆਂ ਜਿਹੜੀਆਂ ਐਨਜੀਓ ਦੀਆਂ ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਮੱਗੇ ਦੱਸਣ ਤੇ ਆ ਗਿਆ ਤੇ ਬਹੁਤ ਕੁਛ ਜੇ ਮੈਂ ਚੁੱਪ ਕਰਕੇ ਬੈਠਾ ਮੈਨੂੰ ਚੁੱਪ ਕਰਕੇ ਬੈਠੇ ਰਹਿਣ ਦੋ ਇਹਨਾਂ ਦਾ ਜਿਹੜਾ ਪਰਿਵਾਰ ਮੈਂ ਦੱਸ ਦੂੰਗਾ ਮੈਡਮ ਨੇ ਕੀ ਕੀ ਕੀਤਾ ਤੇ ਉਹ ਵੀ ਦੱਸ ਦੂੰਗਾ ਕਿਹੜੀਆਂ ਟਰਸਟਾਂ ਤੋਂ ਪੈਸੇ ਖਾਦੇ ਨੇ ਪਰਿਵਾਰ ਨੇ ਪ੍ਰੋਪਰ ਮੇਰੇ ਕੋਲ ਚੀਜ਼ਾਂ ਜੇ ਮੈਂ ਤੁਹਾਡੇ ਰਾਈ ਮੀਡੀਆ ਰਾਈ ਦੱਸਣਾ ਚਾਹੁੰਨਾ ਇਹ ਕੱਲੇ ਟਿਕਟਾਂ ਦੀ ਗੱਲ ਨਹੀਂ ਆ ਫਿਰ ਬਹੁਤ ਕੁਛ ਹੈ ਅੱਗੇ ਤੱਕ ਜਾਊ ਜਿਹੜੀਆਂ ਏਅਰ ਦੀਆਂ ਟਿਕਟਾਂ ਵੀ ਬੁੱਕ ਹੋਈਆਂ ਬਾਹਰ ਜਾ ਕੇ ਘੁੰਮਦੇ ਰਹੇ ਉਹ ਵੀ ਬੰਦੇ ਮੇਰ ਕੋ ਜੇ ਉਹ ਵੀ ਸਕਰੀਨ ਸ਼ਾਟ ਹੈ ਸਭ ਕੁਝ ਬੰਦੇ ਇੱਥੇ ਆ ਜਾਣਗੇ ਉਸ ਸਮਾਂ ਨਹੀਂ ਮੈਂ ਡਰਨ ਵਾਲਾ ਨਹੀਂ ਮਿੱਠੂ ਮੈਦਾਨ ਡਰਦਾ ਨਹੀਂ ਮਿੱਠੂ ਮੈਦਾਨ ਹਮੇਸ਼ਾ ਆਪਣੀ ਹੱਦ 'ਚ ਰਹਿ ਕੇ ਗੱਲ ਕਰਨ ਵਾਲਾ ਜੇ ਮੇਰੀ ਮਾਂ ਪਾਰਟੀ ਨੂੰ ਮੇਰੀ ਕਾਂਗਰਸ ਪਾਰਟੀ ਨੂੰ ਤੁਸੀਂ ਫालतू ਬੋਲੋਗੇ ਤੇ ਮੈਂ ਕੋਈ ਲਿਆਜ ਨਹੀਂ ਕਰਾਂਗਾ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਇੰਨੇ ਇਸ਼ਾਰੇ 'ਚ ਸਮਝ ਜਿਓ एनजीओ ਵਾਲੀਆਂ ਵੀ ਇੱਕ ਐਂਟਰੀਆਂ ਨੇ ਤੇ ਇੱਕ ਇੱਕ ਨੰਬਰ ਦੀਆਂ ਨੇ ਤੇ ਤੁਹਾਨੂੰ ਵੀ ਪਤਾ ਫਿਰ ਕਿਹੜੇ-ਘੜੇ ਖਾਤੇ ਦੀਆਂ ਨੇ ਬੜਾ ਕੋਸ਼ਿਸ਼ ਏ ਆਪਣੇ ਆਪ ਨੂੰ ਇਮਾਨਦਾਰ ਨਹੀਂ ਦੱਸਣਾ ਮੈਂ ਸਾਫ਼ ਦੱਸ ਲਗਾ ਕਾਂਗਰਸ ਪਾਰਟੀ ਸਭ ਤੋਂ ਉੱਚੀ ਪਾਰਟੀ ਹੈ ਸਾਡੀ ਮਾਂ ਪਾਰਟੀ ਹੈ ਜੇ ਮੇਰੀ ਕਾਂਗਰਸ ਦੇ ਖਲਾਬ ਬੋਲੋਗੇ ਕੋਈ ਲਿਆਜ ਨਹੀਂ ਹੋਊਗਾ ਰਾਜੋ ਕਹਿੰਦਾ ਕਿ ਹਾਈ ਕਮਾਂਡ ਨਾਲ ਸਾਡੀ ਗੱਲਬਾਤ ਚੱਲਦੀ ਪਈ ਹੈ ਜੀ ਯਾਰ ਹਾਈ ਕਮਾਂਡ ਨਾਲ ਕਰਦੀ ਏ ਕਰ ਲੋ ਹਾਈ ਕਮਾਂਡ ਤੇ ਮੂੰਹ ਨਹੀਂ ਲਾਉਂਦਾ ਇੱਥੇ ਲੋਕਾਂ ਦੇ ਦਾਦੇ ਨਾਲ ਸਾਡੀ ਪ੍ਰਿੰਕਾ ਜੀ ਨਾਲ ਬੜੀ ਗੱਲ ਹੈ ਦੱਸੋ ਮੈਨੂੰ ਰਾਹੁਲ ਜੀ ਨਾਲ ਕਿੰਨੀ ਦੇਰ ਹੋ ਗਈ ਮਿਲੈ ਨੂੰ ਰਾਹੁਲ ਜੀ ਤਾਂ ਮਿਲਦਾ ਹੀ ਨਹੀਂ ਯਾਰ ਰਾਹੁਲ ਜੀ ਨੂੰ ਤਾਂ ਕਲੀਅਰ ਹੈ ਨਾ ਬਾਰੇ ਬਘੇਲ ਸਾਹਿਬ ਨੂੰ ਪਤਾ ਹੈ ਸਾਰੀ ਇਨਫੋਰਮੇਸ਼ਨ ਲੈ ਚੁੱਕੇ ਨੇ ਬਹੁਤ ਸਾਡੇ ਇਹ ਤੇ ਐਵੇਂ ਭਾਰ ਬਣਾਉਣ ਵਾਸਤੇ ਸਾਡੀ ਪ੍ਰਿੰਕਾ ਜੀ ਨਾਲ ਗੱਲ ਹੋ ਗਈ ਰਾਹੁਲ ਜੀ ਨਾਲ ਹੋ ਗਈ ਉਧਰ ਭਾਜਪੀ ਦੇ ਸਲੀਪਰ ਸੈਲਾ ਯਾਰ ਸਾਡੀ ਪਾਰਟੀ ਨੂੰ ਬਰਬਾਦ ਕਰ ਰਹੇ ਨੇ ਪੰਜਾਬ ਚ ਇਹ ਐਸ ਕਰਕੇ ਇਹੋ ਜਿਹੇ ਨੂੰ ਲੋਡ ਨਹੀਂ ਸਾਨੂੰ ਇਹੋ ਜੀ ਲੀਡਰਸ਼ਿਪ ਦੀ ਇਹ ਆ ਕਾਰ ਬੈਠਣ ਨਹੀਂ ਤੇ ਮੈਂ ਤੇ ਰਾਜਾ ਵੜਿੰਗ ਜੀ ਨੂੰ ਪ੍ਰਧਾਨ ਜੀ ਨੂੰ ਵੀ ਬੇਨਤੀ ਕੱਲ ਦੀ ਕੀਤੀ ਹੈ ਮੈਂ ਤੁਹਾਡੇ ਚੈਨਲ ਦੀ ਰਾਈ ਪ੍ਰਧਾਨ ਜੀ ਆਪਣੀ ਗੱਡੀ ਚ ਆਪਣਾ ਡਰਾਈਵਰ ਭੇਜੋ ਇਹ ਕੈਲੋਪੀ ਸਾਹਿਬ ਦੀ ਗੱਡੀ ਭੇਜੋ ਇੱਕ ਰੰਧਾਵਾ ਸਾਹਿਬ ਦੀ ਭੇਜੋ ਤੇ ਇੱਕ ਚੰਨੀ ਜੀ ਦੀ ਭੇਜੋ ਇਹਨਾਂ ਨੂੰ ਭਾਜਪੀ ਦੇ ਦਫਤਰ ਛੱਡੋ ਸਾਨੂੰ ਨਹੀਂ ਲੋੜ ਸਾਨੂੰ ਲੋੜ ਇੱਕ ਇੱਕ ਵਰਕਰ ਦੀ ਇੱਕ ਇੱਕ ਕਾਂਗਰਸ ਬੰਦੇ ਦੀ ਜਿਹੜੇ ਬੰਦੇ ਵਿਚਾਰੇ ਇਹਨਾਂ ਨੇ ਮਾਰਤੇ ਹਲਕੇ 'ਚ ਸਾਡੇ ਪੂਰਬੀ ਹਲਕੇ 'ਚ ਉਹ ਕਾਂਗਰਸੀ ਮਰੇ ਪਏ ਨੇ ਲੋਕ ਜਿਨ੍ਹਾਂ ਨੂੰ ਇਹ ਜਾਨ ਦੇ ਨਾਲ ਜਿਰੋਂ ਦੀ ਵੜਿੰਗ ਸਾਹਿਬ ਨੇ ਆਪਣਾ ਸਬੂਤ ਦਿੱਤਾ ਕਿ ਇਹਨਾਂ ਨੂੰ ਆਪਾਂ ਕੜਤਾ ਤੇ ਸਾਡੇ ਹਲਕੇ 'ਚ ਖੁਸ਼ੀ ਦੀ ਲਹਿਰ ਆਈ ਸਾਡੇ ਵਰਕਰ ਉੱਤੇ ਔਰ ਚਾਰਿਆਂ ਨੂੰ ਕਿਉਂਕਿ ਇਹ ਨੋਟਿਸ ਦੇ ਰਹੇ ਸੀ ਹਲਕੇ ਵਾਲੇ ਕਹਿੰਦੇ ਨਹੀਂ ਸਸਪੈਂਡ ਕਰੋ ਇਹਨਾਂ ਨੂੰ ਸਸਪੈਂਡ ਕਰਕੇ ਹਲਕੇ 'ਚ ਜਾਣ ਲਈ ਇਹ ਹੁਣ ਸਿਰਫ ਭਾਰ ਬਣਾਉਂਦੇ ਨੇ 70% ਕਾਂਗਰਸ ਕਿਹੜੀ ਕਾਂਗਰਸ ਇਹਨਾਂ ਦੇ ਨਾਲ ਹੈ ਮੈਨੂੰ ਦੱਸੋ ਇੱਕ ਬੰਦਾ ਬਾਹ ਖੜੀ ਕਰਕੇ ਦੱਸ ਦੇ ਕਾਂਗਰਸ ਦਾ ਲੀਡਰ ਪੰਜਾਬ ਦਾ ਵੀ ਜਿਹੜਾ ਇਹਨਾਂ ਦੇ ਨਾਲ ਕੋਈ ਵੀ ਨਹੀਂ ਆਊਗਾ ਸਿੱਧੂ ਜੀ ਦੇ ਮੈਂ ਜਿਹੜੇ ਕਿ ਪ੍ਰੈਸ ਕਾਉਂਟਰੀ ਕਰਦੇ ਹੋ ਚੁੱਪੀ ਤੋੜ ਸਕਦੇ ਹੋ ਭਾਈ ਸਾਹਿਬ ਮੈਂ ਨਵਜੋਤ ਸਿੰਘ ਸਿੱਧੂ ਜੀ ਨੂੰ ਨਾ ਚੰਗੀ ਤਰ੍ਹਾਂ ਜਾਣਨਾ ਕਿਸੇ ਨੇ ਚੁੱਪੀ ਨਹੀਂ ਤੋੜਨੀ ਇੱਕ ਗੱਲ ਯਾਦ ਰੱਖਿਓ ਮਿੱਠੂ ਦੇ ਬਿਆਨ ਬਾਅਦ ਨਹੀਂ ਮੈਡਮ ਬੋਲੂਗੀ ਇਹ ਯਾਦ ਰੱਖ ਲਿਓ ਜਿਹੜੀ ਤੁਹਾਨੂੰ ਮੈਂ ਗੱਲ ਦੱਸਤੀ ਐ ਐਨਜੀਓ ਵਾਲੀ ਮੈਡਮ ਨਹੀਂ ਬੋਲੂਗੀ ਇੱਕ ਇੱਕ ਚੀਜ਼ ਲਾਊਂਗਾ ਸਿੱਧੂ ਸਾਹਿਬ ਬੋਲਣਗੇ ਸਿੱਧੂ ਸਾਹਿਬ ਕੀ ਬੋਲਣਗੇ ਸਿੱਧੂ ਸਾਹਿਬ ਨੇ ਚੈਨਲ ਚਲਾਉਣਾ ਔਰ ਭਾਜਪਾ 'ਚ ਨਹੀਂ ਰਹਿਣਾ ਸਿੱਧੂ ਸਾਹਿਬ ਬੋਲਣਗੇ ਕੱਟ ਪੁਤਲੀ ਬਣੇ ਭਾਜਪਾ ਦੀ ਗੱਲਾਂ ਕਰਦੇ ਕਾਂਗਰਸ ਜਨ ਸਾਡੇ ਨਾਲ ਕਿਸੇ ਨਾਲ ਗੱਲ ਨਹੀਂ ਕਰਨੀ ਆਪਾਂ ਚੁੱਪ ਕਰਕੇ ਸੁਣੀ ਜੰਨੇ ਹਾਂ ਆਪਾਂ ਚੁੱਪ ਕਰਕੇ ਗੱਲ ਕਰ ਰਹੇ ਹਾਂ ਐਸ ਕਰਕੇ ਮੈਂ ਸਿੱਧੂ ਸਾਹਿਬ ਜੀ ਬੋਲ ਪਣਗੇ ਤੇ ਫਿਰ ਗੱਲ ਕਰਿਓ ਸਿੱਧੂ ਸਾਹਿਬ ਕੁਝ ਨਹੀਂ ਬੋਲਣਗੇ ਜਾਓ ਅਭੀ ਤੁਹਾਡਾ ਮੇਰਾ ਚੈਲੰਜ ਹੈ ਪਟਿਆਲੇ ਵਿੱਚ ਮੈਡਮ ਸਿੱਧੂ ਜਦੋਂ ਬਿਆਨ ਦੇ ਰਹੀ ਸੀ ਉਹ ਕਿਹਾ ਕਿ ਜਿਹੜਾ ਮੇਰੇ ਬਾਰੇ ਬੋਲੇਗਾ ਮੈਂ ਉਹਦੇ ਪੇਟ ਖੋਲਣਾ ਸ਼ੁਰੂ ਕਰਾਂਗੀ ਯਾਰ ਮਿੱਠੂ ਮਦਾਨ ਬੋਲਦਾ ਚਲੋ ਪੇਟ ਆਜੋ ਸਾਡੇ ਸਾਹਮਣੇ ਲਾਓ ਡਿਬੇਟ ਅੰਮਰ ਸਰਚ ਇੱਥੇ ਮੈਂ ਕਹਿੰਦਾ ਜੀ ਕਿਨਾ ਹਾਲ ਗੇਟ ਬਹਿ ਜਾਓ ਸਾਡੇ ਸਾਹਮਣੇ ਚੈਨਲ ਤੁਸੀਂ ਆਪਣਾ ਸਟੂਡੀਓ ਲਿਆਓ ਤੇ ਦਾਦੇ ਨਾਲ ਡਿਬੇਟਾਂ ਚ ਚੈਲੰਜ ਕਰਿਓ ਫੁੱਲਾ ਚੈਲੰਜ ਯਾਰ ਮਿੱਠੂ ਮਦਾਨ ਦਾ ਜਿੱਥੇ ਬੈਣਾ ਬਹੁ ਮੇਰਣਾ ਤੇ ਤੁਹਾਨੂੰ ਮੈਂ ਦੱਸ ਦੇਣਾ ਕੀ ਕੀ ਕੀਤਾ ਜੇ ਭੱਜਣਾ ਜਾਂ ਜਾਂ ਮਿੱਠੂ ਸ਼ਹਿਰ ਛੱਡ ਦੇਗਾ ਜਾਂ ਛੱਡਣਗੇ ਜੀ ਤੁਹਾਡੀ ਕੋ ਸੀਨੀਅਰ ਹਾਈ ਕਮਾਨਰ ਗੱਲ ਬਾਤ ਮੇਰੀ ਭਾਈ ਜੀ ਕਿਸੇ ਨਾਲ ਗੱਲ ਨਹੀਂ ਮੈਂ ਕਾਂਗਰਸ ਦਾ ਵਰਕਰ ਨਾ ਕਾਂਗਰਸ ਦਾ ਪ੍ਰਧਾਨ ਆ ਮੇਰੀ ਪਾਰਟੀ ਬਾਰੇ ਜਿਹੜਾ ਬੋਲਿਆਦਾ ਕੋਈ ਲਿਆਜ ਨਹੀਂ ਮੈਡਮ ਫਿਰ ਕਿਸ ਦੀ ਸ਼ਾਇਦ ਉੱਪਰ ਮੈਂਡਮ ਕੋਈ ਸ਼ਾਇ ਨਹੀਂ ਮੈਡਮ ਦੀ ਬੀਜੇਪੀ ਦੀ ਸ਼ਾਇ ਹੈ ਯਾਰ ਮੈਡਮ ਦੀ ਕੋਈ ਸ਼ਾਇ ਨਹੀਂ ਹੈ ਮੈਡਮ ਸਿਰਫ ਬੀਜੇਪੀ ਦੀ ਸ਼ਾਇ ਹੈ ਹੋਰ ਕੋਈ ਸ਼ਾਇ ਨਹੀਂ ਮੈਡਮ ਸਲੀਪਰ ਸੱਲ ਹੈ ਬੀਜੇਪੀ ਦਾ ਇਹ ਨੋਟ ਕਰ ਲੋ ਜੀ ਸਨ ਜਾਕਰ ਸਾਹਿਬ ਤੇ ਮੈਡਮ ਬੋਲ ਰਿਹਾ ਕਲੀਅਰ ਦਾ ਕਲੀਅਰ ਬੀਜਪੀ ਦੇ ਸਲੀਪਰ ਸੱਲਾ ਮੈਂ ਰਾਹੁਲ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਪ੍ਰਿੰਕਾ ਜੀ ਨੂੰ ਵੀ ਭਗੇਲ ਸਾਹਿਬ ਨੂੰ ਵੀ ਖੜਕੇ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਸਾਡੇ ਪੰਜਾਬ ਦੇ ਲੋਕਾਂ ਕੋਲ ਛੁਟਕਾਰਾ ਪਵਾ ਦਿਓ ਇਹਨਾਂ ਦਾ ਮੇਰੀ ਹੱਥ ਜੋੜ ਕੇ ਬੇਨਤੀ ਹੈ ਤੁਸੀਂ ਕੱਲ ਕਿਹਾ ਸੀ ਕਿ ਜੇ ਬੀਜਪੀ ਜੇ ਜਾਣਾ ਚਾਹੁੰਦੇ ਆ ਆਪਣੇ ਸੀਨੀਅਰ ਤੁਹਾਡੇ ਜਿਹੜੇ ਨੇਤਾ ਨੇ ਉਹ ਆਪਣੀ ਗੱਡੀ ਤੇ ਇਹਨਾਂ ਨੂੰ ਉੱਥੇ ਛੱਡਾ ਨਾ ਤੇ ਉਸ ਨੂੰ ਲੈ ਕੇ ਵੀ ਕਾਫੀ ਜਿਹੜਾ ਵਿਰੋਧ ਹੈ ਉਹ ਕੀਤਾ ਜਾ ਰਿਹਾ ਕਿ ਇਸ ਤਰ੍ਹਾਂ ਦੇ ਬਿਆਨ ਇਹ ਜਿਹੜੇ ਮਿੱਠੂ ਨੂੰ ਨਹੀਂ ਦੇਣੇ ਚਾਹੀਏ ਕਿਉਂ ਨਹੀਂ ਦੇਣੇ ਚਾਹੀਏ ਆਪਣੀ ਗੱਡੀ ਛੱਡ ਦਿਓ ਯਾਰ ਇਹਨਾਂ ਦੀਆਂ ਗੱਡੀਆਂ ਪੈਂਚਰ ਆ ਗੱਲ ਇਹ ਸਮਝਿਆ ਕਰ ਮੇਰੇ ਵੀਰ ਮੈਂ ਤਾਂ ਹੁਣ ਵੀ ਕਹਿੰਨਾ ਮੈਂ ਛੱਡਾਂ ਨਾ ਮੇਰੇ ਡਰਾਈਵਰ ਛੱਡਾਂ ਦਾ ਗੱਡੀ ਚ ਪਰ ਸਾਡੇ ਗੱਲੋਂ ਲਾ ਦੇ ਯਾਰ ਹਲਕੇ ਵਾਲਿਆਂ ਦੇ ਇਹ ਹਲਕੇ ਵਾਲੇ ਬੜੇ ਰੌਣੜੇ ਆ ਸਾਡੇ ਗੱਲੋਂ ਲਾ ਦੋ ਠੀਕ ਹੈ ਸਰ ਇੰਨੀ ਮੇਰੀ ਬੇਨਤੀ ਹੈ ਬਿਊਰੋ ਰਿਪੋਰਟ ਪਰਖ ਟੀਵੀ ਅੰਮ੍ਰਿਤਸਰ